ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ, ਬਹੁਤ ਸੋਹਣੀ, ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ। ਸੋ ਇਹ ਵਾਲੇ ਸੂਟ ਸਾਡੇ ਕੋਲ ਰਿਪੀਟ ਤੇ ਆਏ ਨੇ। ਪਹਿਲਾਂ ਆਪਾਂ ਇਹਦਾ ਇੱਕ ਡਿਜ਼ਾਈਨ ਸੇਲ ਕੀਤਾ, ਇਸ ਵਾਰ ਇਹ ਆਪਣੇ ਕੋਲੇ ਦੋ ਡਿਜ਼ਾਈਨਾਂ ਉੱਪਰ ਸੇਮ ਫੈਬਰਿਕ ਆ ਗਿਆ। ਜਾਣੀ ਕਿ ਇਹ ਪਹਿਲਾਂ ਭੈਣਾਂ ਦੀ ਰਿਪੀਟ ਟੂ ਰਿਪੀਟ ਡਿਮਾਂਡ ਸੀਗੀ, ਪਰ ਇਹ ਸਾਤੋਂ ਪੂਰੇ ਨਹੀਂ ਹੋਏ ਸੀ। ਹੱਦ ਤੋਂ ਵੱਧ ਜਾਣੀ ਕਿ ਡਿਮਾਂਡ ਸੀ ਵੀ ਜੇ ਤੁਹਾਨੂੰ ਦੁਬਾਰਾ ਰਿਪੀਟ ਮਿਲ ਜਾਏ ਤਾਂ ਸਾਡੇ ਲਈ ਜ਼ਰੂਰ ਲੈ ਕੇ ਆਓ, ਕਿਉਂਕਿ ਇਹ ਪੀਸ ਨੇ ਇੰਨੇ ਸੋਹਣੇ ਨੇ। ਇੱਕ ਤਾਂ WOOMADE brand ਦੇ ਨੇ, ਸੈਕਿੰਡ ਚੀਜ਼ ਇਹ ਆ ਵੀ ਬਹੁਤ ਸੋਹਣੀ ਮਸਲੀਨ ਸਿਲਕ, ਬਹੁਤ ਪਿਆਰੀ ਜੀ। WOOMADE brand ਸਭ ਤੋਂ ਕਹਿੰਦਾ ਕਹਾਉਂਦਾ ਬ੍ਰਾਂਡ ਆ, ਜਿਹੜੀਆਂ ਆਪਣਾ ਰਾਮਟੈਕਸ ਹੋ ਗਿਆ, WOOMADE ਹੋ ਗਿਆ ਹਨਾ, ਤੇ ਇਹ ਜਿਹੜੀਆਂ ਚੀਜ਼ਾਂ ਆ ਜਾਂਦੀਆਂ ਇਹਨਾਂ ਦੀਆਂ ਬਹੁਤ ਪਿਆਰੀਆਂ, ਜਿਵੇਂ ਹੁਣ ਟਿਸਟਾ ਬ੍ਰਾਂਡ, ਲਕਸ਼ਮੀ ਬ੍ਰਾਂਡ ਚੱਲ ਰਿਹਾ, ਇਹਨਾਂ ਦੀਆਂ ਸਭ ਤੋਂ ਪਿਆਰੀਆਂ ਕਲੈਕਸ਼ਨਾਂ ਆਉਂਦੀਆਂ। ਫੈਬਰਿਕ ਇੰਨਾ ਜ਼ਿਆਦਾ ਫਾਈਨ ਹੁੰਦਾ ਕਿ ਉਹਦੇ ਬਾਰੇ ਕੁਝ ਵੀ ਦੱਸਣ ਦੀ ਸਾਨੂੰ ਲੋੜ ਨਹੀਂ ਹੁੰਦੀ। ਇਹ ਹੈਗੇ ਨੇ ਬਿਲਕੁਲ ਸਲੀਕ ਜੇ, ਜਿਹੜੀ ਚੀਜ਼ ਤੁਸੀਂ ਭਾਲਦੇ ਨਾ ਬਿਲਕੁਲ ਸਿੰਪਲ ਜੀ ਹੋਵੇ, ਲੱਗੇ ਦੇਖਣ ਨੂੰ ਬਹੁਤ ਸੋਹਣੀ ਆ, ਪਾਰਟੀ ਵੀਅਰ ਵੀ ਕੁਝ ਮਹਿੰਗਾ ਪਾਇਆ ਹੋਇਆ ਪਰ ਪਾਉਣ 'ਚ ਬਿਲਕੁਲ ਸਿੰਪਲ ਸੋਬਰ ਸਰਦਾਰੀ ਜੀ ਚੀਜ਼ ਦਵੇ ਲੁੱਕ ਹਨਾ, ਉਦਾਂ ਦੀਆਂ ਇਹ ਚੀਜ਼ਾਂ ਆਈਆਂ ਨੇ ਸਾਡੇ ਕੋਲੇ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਊਗਾ ਤੇ ਜਿਹੜੀਆਂ ਭੈਣਾਂ ਉਦੋਂ ਰਹਿ ਗਈਆਂ ਸੀ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚੂਗੀ। ਸੋ ਤੁਸੀਂ ਆਪਣੇ ਫਟਾਫਟ ਸਕਰੀਨਸ਼ਾਟ ਲੈ ਲਿਓ। ਦੋ ਸੈੱਟ ਸਾਡੇ ਕੋਲ ਇਹ ਆਏ ਨੇ, ਦੋਨੇ ਹੀ ਬਹੁਤ ਪਿਆਰੇ ਆਏ ਨੇ। ਸੋ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਫਸਟ ਟਾਈਮ ਸਾਡੇ ਚੈਨਲ ਤੇ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਲੈਕਸ਼ਨ ਤੁਹਾਨੂੰ ਕਿੱਦਾਂ ਦੀ ਲੱਗੀ ਜੀ। ਤੇ ਬਾਕੀ ਜਿੰਨਾ ਵੀ ਕੰਮ ਇਹ ਤੇ ਮਿਲੂਗਾ ਸਾਰਾ ਹੈਂਡ ਵਰਕ ਦਾ, ਦਬਕੇ ਦਾ ਕੰਮ ਮਿਲੂਗਾ, ਦਬਕੇ ਦਾ ਕੰਮ ਮਿਲੂਗਾ। ਦੋ ਡਿਜ਼ਾਈਨਾਂ ਉੱਪਰ ਇਹ ਵਾਲੇ ਪੀਸ ਨੇ ਸਾਡੇ ਕੋਲੇ ਤੇ ਦੋਨੇ ਡਿਜ਼ਾਈਨ ਇਹਦੇ ਬਹੁਤ ਪਿਆਰੇ ਨੇ। ਆ ਲਓ ਜੀ, ਜਦੋਂ ਚੀਜ਼ ਇਹ ਖੁੱਲੀ ਤਾਂ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਵੀ ਇਹ ਅਸੀਂ ਕੀ ਚੀਜ਼, ਕਿਹਦੇ ਬਾਰੇ ਮੈਂ ਗੱਲ ਕਰ ਰਹੀ ਹਾਂ। ਜਿਹੜੀਆਂ ਭੈਣਾਂ ਸਾਨੂੰ ਲਗਾਤਾਰ ਫੋਲੋ ਕਰ ਰਹੀਆਂ ਨੇ, ਜਿਹੜੀਆਂ ਨਵੀਆਂ ਜੁੜੀਆਂ ਨੇ, ਤਾਂ ਤੁਸੀਂ ਵੀ ਆਪਣੇ ਇਹਨਾਂ ਦੇ ਆਰਡਰ ਬੁਕਿੰਗ ਆਪਣੀ ਕਰਵਾ ਸਕਦੇ ਹੋ। ਆ ਲਓ ਜੀ, ਇੰਨਾ ਗ੍ਰੇਸਫੁਲ ਫੈਬਰਿਕ ਆ ਇਹ ਵੀ ਇਹਦੇ ਬਾਰੇ ਚ ਮੈਂ ਕੁਝ ਵੀ ਜੇ ਕਹਾਂ ਤਾਂ ਉਹ ਘੱਟ ਹੀ ਹੋਊਗਾ, ਵੀ ਇੰਨਾ ਸੋਹਣਾ ਪੀਸ ਇਹ ਰੈਡੀ ਹੋਏ ਹੋਏ ਨੇ। ਆ ਲਓ ਜੀ, ਦੇਖੋ ਇਹਦਾ ਲੁੱਕ ਦੇਖੋ ਪਹਿਲਾਂ ਤਾਂ ਪੀਸ ਦੀ, ਬਹੁਤ ਪਿਆਰੀ ਲੁੱਕ ਆ, ਬਹੁਤ ਸੋਹਣੀ।
ਇਦਾਂ ਇਹਦਾ ਡਿਜ਼ਾਈਨ ਰਹੂਗਾ, WOOMADE ਦਾ ਇਹ ਬ੍ਰਾਂਡ ਰਹੂਗਾ। ਬਹੁਤ ਪਿਆਰਾ, ਬਹੁਤ ਹੀ ਸੋਹਣਾ ਜਿਹਾ ਬ੍ਰਾਂਡ, ਬਹੁਤ ਪਿਆਰਾ ਵਾ। ਬ੍ਰਾਂਡ ਦੀ ਤਾਂ ਜਿਹੜੀ ਹੈਗੀ ਆ ਹੈਗੀ ਆ ਫੈਬਰਿਕ ਬਿਲਕੁਲ ਹੀ ਦੇਸੀ ਘਿਓ ਵਰਗਾ, ਮਲਾਈ ਵਰਗਾ ਕਹਿ ਸਕਦੇ ਆ, ਬਿਲਕੁਲ ਹੀ ਰੂੰ ਵਰਗਾ ਫੈਬਰਿਕ ਆ। ਜਿਹੜਾ ਇਹ ਵਾਲਾ ਕੰਮ ਤੁਹਾਨੂੰ ਮਿਲ ਰਿਹਾ, ਇਹ ਸਾਰਾ ਦਬਕੇ ਦਾ ਕੰਮ ਹੋਇਆ ਹੋਇਆ। ਬਹੁਤ ਸੋਹਣਾ ਹੈਂਡ ਦੇ ਨਾਲ ਦਬਕੇ ਦਾ ਕੰਮ ਦਾ ਫਲਾਵਰ ਮਿਲ ਰਿਹਾ। ਇਹਦੇ ਤੋਂ ਹੀ ਇਹਦੀ ਖਾਸੀਅਤ ਆ ਰਹੀ ਆ ਵੀ ਤੁਹਾਨੂੰ ਵਿਸਕੋਸ ਮਸਲੀਨ WOOMADE brand ਦੀ ਇੰਨਾ ਸੋਹਣਾ ਸਟੱਫ ਵੀ ਇੰਨਾ ਜ਼ਿਆਦਾ ਲਾਈਟ weight, ਪਾਏ ਹੋਏ ਦਾ ਪਤਾ ਨਹੀਂ ਚੱਲੂਗਾ। ਫੰਕਸ਼ਨੇਬਲ ਇਹ ਪਾਰਟੀ ਵੀਅਰ ਸੂਟ ਨੇ। ਇੰਗਲਿਸ਼ ਦੇ ਕਲਰ ਆਏ ਨੇ ਇਹਨਾਂ ਦੇ ਵਿੱਚ। ਸੇਮ ਆਹੀ ਡਿਜ਼ਾਈਨ ਅਸੀਂ ਪਹਿਲਾਂ ਸੇਲ ਕਰ ਚੁੱਕੇ ਹਾਂ। ਇਹੀ ਕਲਰਾਂ ਦੀ ਡਿਮਾਂਡ ਸਾਡੇ ਕੋਲ ਰਿਪੀਟ ਟੂ ਰਿਪੀਟ ਆ ਰਹੀ ਆ। ਸੋ ਦੁਬਾਰਾ ਇਹ ਸੈੱਟ ਸਾਡੇ ਕੋਲ ਆਇਆ, ਪਰ ਇਸ ਵਾਰ ਇੱਕ ਸੈੱਟ ਹੋਰ ਅਸੀਂ ਇਹਦੇ ਨਾਲ ਡਿਜ਼ਾਈਨ ਸੋਹਣਾ ਜਿਹਾ ਹੋਰ ਲੈ ਕੇ ਆਏ ਆ। ਸੋ ਨਾਲ ਤੁਹਾਨੂੰ ਹੈਂਡ ਵਰਕ ਦਾ, ਦਬਕੇ ਦਾ ਫਲਾਵਰਾਂ ਦੇ ਉੱਤੇ ਕੰਮ ਮਿਲ ਰਿਹਾ। ਬਹੁਤ ਸੋਹਣੀ, ਬਹੁਤ ਪਿਆਰੀ ਸਫਾਈ ਆ। ਡਿਜ਼ਾਈਨਿੰਗ ਇਹ ਸੁਪਰ ਹਿੱਟ ਆ। ਇਹ ਵਾਲਾ ਜਿਹੜਾ ਡਿਜ਼ਾਈਨ ਚੱਲ ਰਿਹਾ ਨਾ, ਸੁਪਰ ਹਿੱਟ। ਟਿਸਟਾ ਦਾ ਬ੍ਰਾਂਡ, ਸੇਮ ਡਿਜ਼ਾਈਨ ਉਹਦੇ ਤੇ ਵੀ ਆ ਰਿਹਾ ਇਹ ਵਾਲਾ। ਨਾਲ ਜਿਹੜੀ ਇਹਨਾਂ ਦੇ ਆ ਰਹੀਆਂ ਜੀ, ਵਿਸਕੋਸ ਮਸਲੀਨ ਦੀਆਂ ਹੀ ਬਾਟਮ ਆ ਰਹੀਆਂ ਨੇ। ਵਿਸਕੋਸ ਮਸਲੀਨ ਦੀਆਂ ਇਹਦੀਆਂ ਬਾਟਮਸ ਆ ਰਹੀਆਂ ਨੇ ਤੇ ਨਾਲ ਇਹਨਾਂ ਦੇ ਜਿਹੜੇ ਦੁਪੱਟੇ ਆ ਰਹੇ ਨੇ, ਉਹ ਵੀ ਮਸਲੀਨ ਦੇ ਆ ਰਹੇ ਨੇ। ਆ ਲਓ ਜੀ, ਮਸਲੀਨ ਦੇ ਪੂਰੇ ਖੁੱਲੇ ਡੁੱਲੇ ਇਹਦੇ ਦੁਪੱਟੇ ਤੁਹਾਨੂੰ ਮਿਲ ਰਹੇ ਨੇ। ਬਹੁਤ ਸੋਹਣੀ ਚੀਜ਼ ਆ, ਬਹੁਤ ਹੀ ਪਿਆਰੀ ਜੀ। ਜਿਹੜੀਆਂ ਭੈਣਾਂ ਮੇਰੀਆਂ ਫੋਰਨ ਚ ਨੇ, ਤੁਸੀਂ ਭਾਲਦੇ ਹੋ ਵੀ ਥੋੜਾ ਜਿਹਾ ਸੂਟ ਦੇ ਉੱਤੇ ਕੰਮ ਵੀ ਹੋਵੇ ਹਨਾ, ਤੇ ਸੈਕੰਡ ਚੀਜ਼ ਆ ਸੂਟ ਸਿੰਪਲ ਸੋਬਰ ਵੀ ਹੋਵੇ, ਉਸ ਦੇ ਅਕੋਰਡਿੰਗ ਇਹ ਚੀਜ਼ ਬਹੁਤ ਸੋਹਣੀ ਆ। ਤੁਸੀਂ ਗੁਰਦੁਆਰਾ ਸਾਹਿਬ ਪਾਉਣਾ, ਕਿਸੇ ਛੋਟੇ-ਮੋਟੇ ਫੰਕਸ਼ਨ ਤੇ ਪਾਉਣਾ, ਪਾਠ ਭੋਗ ਤੇ ਪਾਉਣਾ, ਬਹੁਤ ਸੋਹਣੀਆਂ ਚੀਜ਼ਾਂ ਆਈਆਂ ਨੇ ਇਹ, ਬਹੁਤ ਪਿਆਰੀਆਂ। ਸੋ ਛੱਡਣ ਵਾਲੀਆਂ ਬਿਲਕੁਲ ਨਹੀਂ, ਪਰ ਲਿਮਟਿਡ ਸਟਾਕ ਆ ਇਹ, ਮਸਾਂ ਇਹ ਦੁਬਾਰਾ ਅਸੀਂ ਲਿਆ ਵਾ। ਸੋ ਤੁਸੀਂ ਫਟਾਫਟ ਲੈ ਕੇ ਸਕਰੀਨਸ਼ਾਟ ਬਸ ਆਪਣਾ ਆਰਡਰ ਕਰ ਦਿਓ। ਜੇ ਤੁਸੀਂ ਇਹਦੀ ਪ੍ਰਾਈਸ ਦੀ ਗੱਲ ਕਰੋਗੇ ਤਾਂ ਮਾਰਕੀਟ ਦੇ ਵਿੱਚ ਇਹਨਾਂ ਦਾ ਪ੍ਰਾਈਸ ਤਿੰਨ ਹਜ਼ਾਰ ਤੋਂ ਘੱਟ ਤੁਹਾਨੂੰ ਕਿਸੇ ਨੇ ਨਹੀਂ ਦੇਣਾ। WOOMADE ਦਾ ਬ੍ਰਾਂਡ, ਸਭ ਤੋਂ ਸੁਪਰ ਫੈਬਰਿਕ, ਬਿਲਕੁਲ ਲਾਈਟ weight। Lining ਜਦੋਂ ਲਾ ਕੇ ਪਾਉਂਗੇ ਤਾਂ ਵੀ ਨਹੀਂ ਪਤਾ ਲੱਗਣਾ ਵੀ ਸੂਟ ਪਾਇਆ, ਇੰਨਾ ਲਾਈਟ weight fabric ਆ। ਸੋ ਇਹ ਬਿਲਕੁਲ ਸਿਲਕ ਵਾਂਗੂ, ਨੈਚੁਰਲ ਕਰੇਪ ਵਾਂਗੂ ਇਹਦੇ ਵਿੱਚ ਸ਼ਾਈਨ ਆ, ਕਿਉਂਕਿ ਜੋ ਚੀਜ਼ ਅਸੀਂ ਫੀਲ ਕਰ ਸਕਦੇ ਹਾਂ ਉਹ ਚੀਜ਼ ਅਸੀਂ ਤੁਹਾਨੂੰ ਦੱਸ ਰਹੇ ਹਾਂ ਇਹਦੇ ਬਾਰੇ ਵਿੱਚ, ਠੀਕ ਹੈ ਜੀ। ਤੁਸੀਂ ਤਾਂ ਜਸਟ ਇਹਦਾ ਡਿਜ਼ਾਈਨ ਦੇਖ ਸਕਦੇ ਹੋ, ਕੱਪੜੇ ਨੂੰ ਫੀਲ ਅਸੀਂ ਕਰ ਸਕਦੇ ਹਾਂ। ਬਹੁਤ ਸੋਹਣਾ, ਬਹੁਤ ਪਿਆਰਾ ਫੈਬਰਿਕ ਆ। ਸੋ ਪ੍ਰਾਈਸ ਅਸੀਂ ਜਸਟ ਦੇ ਰਹੇ ਹਾਂ ਦੋ ਪੰਜ ਪੰਜ ਜ਼ੀਰੋ, ਦੋ ਪੰਜ ਪੰਜ ਜ਼ੀਰੋ, ਪੱਚੀ ਸੌ ਪੰਜਾਹ ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਘਰ ਤੱਕ ਪਹੁੰਚੂਗਾ। ਇਹਦੇ ਵਿੱਚ ਹੁਣ ਕਲਰ ਕਿਹੜੇ ਨੇ ਉਹ ਮੈਂ ਤੁਹਾਨੂੰ ਨਾਲ ਦੀ ਨਾਲ ਦਿਖਾ ਦਿੰਦੀ ਹਾਂ।
ਲਓ ਜੀ, ਇਹ ਸਾਡੇ ਦੋਨੇ ਹੀ ਕਲਰ ਸੁਪਰ ਪਾਸ ਨੇ। ਇਹ ਵਾਲੇ ਕਲਰ ਦੀ ਸਾਡੇ ਦੀ ਬਹੁਤ ਡਿਮਾਂਡ ਰਹੀ ਸੀ। ਬਹੁਤ ਪਿਆਰਾ ਕੰਮ ਦੇਖੋ ਪਹਿਲਾਂ ਤਾਂ ਸੂਟ ਦੇ ਉੱਤੇ, ਕੰਮ ਆਪਣੇ ਆਪ ਮੂੰਹੋਂ ਬੋਲਦਾ, ਇੰਨਾ ਲਿਸ਼ ਲਿਸ਼ ਕਰਦਾ ਕੰਮ ਆ। ਹੈਂਡ ਵਰਕ, ਦਬਕੇ ਦੇ ਫਲਾਵਰਸ ਨੇ। ਜੇ ਥੋੜੇ ਜਿਹੇ ਫਲਾਵਰਸ ਆਪਾਂ ਦਬਕੇ ਦੇ ਪਵਾਉਣੇ ਹੋਣ ਸੂਟ ਦੇ ਉੱਪਰ ਤਾਂ ਉਹੀ ਕੱਲੀ ਰੇਂਜ ਇੰਨੀ ਦੋ ਹਜ਼ਾਰ ਰੁਪਿਆ ਰੇਂਜ ਖਿੱਚ ਕੇ ਲੈ ਜਾਂਦੇ ਨੇ, ਇੰਨਾ ਕੁ ਹੈਂਡ ਵਰਕ ਦਾ ਕੰਮ ਜੇ ਆਪਾਂ ਪੂਰਾ ਆਪਣਾ ਕਰਵਾਉਣਾ ਹੋਵੇ। ਪਰ ਪੱਚੀ ਸੌ ਪੰਜਾਹ ਦੇ ਵਿੱਚ ਅਸੀਂ ਤੁਹਾਨੂੰ ਸੂਟ ਦੇ ਰਹੇ ਹਾਂ, ਤਿੰਨ ਮੀਟਰ ਦੀਆਂ ਬਾਟਮਾਂ ਦੇ ਰਹੇ ਹਾਂ। ਬਾਟਮ ਦੀ ਕੱਟ ਤਿੰਨ ਮੀਟਰ ਮਿਲੂਗੀ, ਬੂਮੇਡ ਦਾ ਬ੍ਰਾਂਡ ਮਿਲੂਗਾ, ਟੈਗਿੰਗ ਨਾਲ ਮਿਲੂਗੀ। ਓਰੀਜਨਲ ਪੀਸਾਂ ਦੀ ਸਾਡੀ ਗਾਰੰਟੀ ਹੋਊਗੀ। ਨਾਲ ਇਹਦੇ ਵਿਸਕੋਸ ਮਸਲੀਨ ਦੀਆਂ ਹੀ ਬਾਟਮਸ ਮਿਲਣਗੀਆਂ। ਬਹੁਤ ਸੋਹਣੀ ਸ਼ਾਈਨ ਆ ਕੱਪੜੇ ਦੇ ਵਿੱਚ, ਬਹੁਤ ਹੀ ਪਿਆਰੀ, ਬਹੁਤ ਗ੍ਰੇਸਫੁਲ ਸੂਟ ਨੇ। ਨਾਲ ਸੇਮ ਆ ਰਿਹਾ ਇਹਦੇ ਵੀ ਦੁਪੱਟਾ, ਸੇਮ ਦੁਪੱਟਾ ਇਹਦੇ ਨਾਲ ਆ ਰਿਹਾ। ਇਹ ਸੀਗਾ ਇਹਦਾ ਸੈਕਿੰਡ ਕਲਰ। ਨੰਬਰ ਰਹੂਗਾ ਜੀ ਦੋ, ਦੋ ਨੰਬਰ ਇਹ ਵਾਲਾ ਸੂਟ ਰਹੂਗਾ। ਲਓ ਜੀ, ਆ ਲਓ ਜੀ, ਨੈਕਸਟ ਕਲਰ ਦੇਖ ਲਓ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ। ਪਿੰਕ ਸ਼ੇਡ, ਬਿਲਕੁਲ ਲਾਈਟ ਜਿਹਾ ਪਿੰਕ ਸ਼ੇਡ। ਇਹ ਵਾਲਾ ਸ਼ੇਡ ਮੇਰੇ ਕੋਲ ਵੀ ਸੀ ਇੱਕ ਸੂਟ ਦਾ। ਜਦੋਂ ਵੀ ਮੈਂ ਪਾ ਕੇ ਉਹਦੀ ਵੀਡੀਓ ਬਣਾਉਣੀ ਆ ਤਾਂ ਭੈਣਾਂ ਬਹੁਤ ਪੁੱਛਦੀਆਂ, ਤੁਸੀਂ ਇਹ ਕਲਰ ਕਿੱਥੋਂ ਲਿਆ ਹਨਾ, ਜਾਂ ਸਾਨੂੰ ਇਹਦੇ ਨਾਲ ਦਾ ਕਲਰ। ਬਹੁਤ ਭੈਣਾਂ ਨੇ ਉਹ ਸੂਟ ਬਾਰੇ ਪੁੱਛਿਆ। ਸੇਮ ਸ਼ੇਡ ਉਹਦੇ ਨਾਲ ਦਾ ਵਾ, ਬਹੁਤ ਸੋਹਣਾ, ਬਿਲਕੁਲ ਲਾਈਟ ਪਿੰਕ ਜਿਹਾ ਸ਼ੇਡ ਆ ਤੇ ਉੱਤੇ ਸਾਰੇ ਹੈਂਡ ਵਰਕ ਦਾ ਕੰਮ ਮਿਲ ਰਿਹਾ। ਨਾਲ ਸੇਮ ਆ ਰਿਹਾ ਪੂਰੇ ਢਾਈ ਮੀਟਰ ਦੇ ਖੁੱਲੇ ਡੁੱਲੇ ਦੁਪੱਟੇ। ਨੰਬਰ ਆ ਵਾਲੇ ਸੂਟ ਦਾ ਰਹੂਗਾ ਜੀ ਤਿੰਨ, ਤਿੰਨ ਨੰਬਰ ਇਹ ਵਾਲਾ ਸੂਟ ਰਹੂਗਾ। ਨੈਕਸਟ ਜਿਹੜਾ ਤੁਹਾਨੂੰ ਮਿਲ ਰਿਹਾ ਜੀ ਪਿਸਤਾ ਗ੍ਰੀਨ ਕਲਰ, ਪਿਸਤਾ ਗ੍ਰੀਨ ਕਲਰ, ਸੇਮ ਸਾਰਾ ਹੈਂਡ ਦੇ ਨਾਲ ਟੋਟਲ ਫਲਾਵਰ ਹਾਈਲਾਈਟ, ਬਹੁਤ ਪਿਆਰਾ, ਸੇਮ ਪਲੇਨ ਬਾਟਮ ਦੇ ਨਾਲ, ਨਾਲ ਸੇਮ ਆ ਰਿਹਾ ਜੀ ਦੁਪੱਟਾ ਤੇ ਨਾਲ ਨੰਬਰ ਹੈਗਾ ਜੀ ਚਾਰ, ਚਾਰ ਨੰਬਰ ਇਹ ਵਾਲਾ ਸੂਟ ਰਹੂਗਾ। ਇਹ ਤਾਂ ਹੈਗੇ ਚਾਰ ਪੀਸ ਸਾਡੇ ਪਹਿਲਾਂ ਵਾਲਾ ਜਿਹੜਾ ਡਿਜ਼ਾਈਨ ਜਿਹੜਾ ਅਸੀਂ ਰਿਪੀਟ ਤੇ ਹੁਣ ਮੰਗਵਾਇਆ ਵਾ ਜਾਣੀ ਕਿ, ਤੇ ਜਿਹਦੀ ਸਭ ਤੋਂ ਫੁੱਲ ਔਨ ਡਿਮਾਂਡ ਸੀ। ਤੇ ਇਹ ਪ੍ਰਿੰਟ ਦੀ ਤਾਂ ਹਰ ਬ੍ਰਾਂਡ ਲੈ ਕੇ ਆ ਰਿਹਾ, ਬਟ ਸਭ ਤੋਂ ਸੁਪਰ ਹਿੱਟ ਇਹ ਪ੍ਰਿੰਟ ਟਿਸਟਾ ਨੇ ਕੱਢਿਆ ਹੋਇਆ, ਬਹੁਤ ਸੋਹਣਾ ਸੁਪਰ ਚੱਲਿਆ। ਸੇਮ ਪ੍ਰਿੰਟ ਦੇ ਉੱਪਰ ਇਹ ਵੂਮਨ ਤੇ ਆਇਆ ਤੇ ਵੂਮਨ ਨੇ ਇਹਦੇ ਉੱਤੇ ਬਹੁਤ ਸੋਹਣੀ ਕ੍ਰੀਏਸ਼ਨ ਕਰ ਦਿੱਤੀ ਆ। ਹੈਂਡ ਵਰਕ ਦਾ ਜਿਹੜਾ ਇਹਦੇ ਤੇ ਕੰਮ ਲਿਆਂਦਾ, ਉਹ ਵੀ ਦਬਕੇ ਦਾ, ਠੀਕ ਹੈ ਜੀ। ਕਿਉਂਕਿ ਇਹ ਇੱਕ ਤਾਂ ਹੈਂਡ ਵਾਸ਼ ਨੇ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਵਾਸ਼ ਕਰ ਸਕਦੇ ਹੋ। ਕੋਈ ਇਹਦਾ ਇਹ ਨਹੀਂ ਵੀ ਇਹ ਤੇ ਹੈਂਡ ਦਾ ਕੰਮ ਹੋਇਆ ਤਾਂ ਤੁਸੀਂ ਇਹਨੂੰ ਸਿਰਫ ਡਰਾਈ ਕਲੀਨਿੰਗ ਕਰਾਉਣਾ, ਜਿਵੇਂ ਮਰਜ਼ੀ ਤੁਸੀਂ ਇਹਨੂੰ ਧੋ ਸਕਦੇ ਹੋ। ਪੂਰਾ ਵਧੀਆ ਮਤਲਬ ਕਿ ਠੋਸ ਕੰਮ ਹੋਇਆ ਹੋਇਆ ਸਾਰਾ ਇਹਨਾਂ ਦੇ ਉੱਪਰ।
ਲਓ, ਨੈਕਸਟ ਪੀਸ ਤੁਹਾਨੂੰ ਜਿਹੜਾ ਮੈਂ ਦਿਖਾਉਣ ਲੱਗੀ ਆ, ਇਹ ਹੈਗਾ ਸਾਡਾ ਸੈਕਿੰਡ ਡਿਜ਼ਾਈਨ। ਇਹ ਵੀ ਬਹੁਤ ਪਿਆਰਾ ਡਿਜ਼ਾਈਨ ਆ, ਕੁਝ ਡਿਫਰੈਂਟ ਨਾਲ ਅਸੀਂ ਇਹਦੇ ਲੈ ਕੇ ਆਏ ਆ, ਕਿਉਂਕਿ ਉਹ ਵਾਲਾ ਡਿਜ਼ਾਈਨ ਤਾਂ ਸਾਡਾ ਚੱਲ ਹੀ ਰਿਹਾ, ਇਹ ਵਾਲਾ ਡਿਜ਼ਾਈਨ ਆਇਆ ਸਾਡਾ ਨਿਊ ਵਾਲਾ। ਇਹ ਤੇ ਕੋਈ ਤੁਹਾਨੂੰ ਫੁੱਲ ਫਲਾਵਰਿੰਗ ਦਾ ਚੱਕਰ ਨਹੀਂ। ਕਈ ਭੈਣਾਂ ਕਹਿ ਦਿੰਦੀਆਂ ਨੇ ਫੁੱਲ ਬਾਹਲਾ ਵੱਡਾ, ਕਈ ਕਹਿਣਗੀਆਂ ਬਹੁਤ ਛੋਟਾ। ਸਾਰੀ ਡਿਜੀਟਲ ਜੀ ਪ੍ਰਿੰਟਿੰਗ ਹੋਈ ਹੋਈ ਆ, ਸਾਰੀ ਥ੍ਰੀ ਡੀ ਪ੍ਰਿੰਟਿੰਗ ਮਿਲੂਗੀ, ਬਹੁਤ ਪਿਆਰੀ, ਬਹੁਤ ਸੋਹਣੀ, ਉਹ ਵੀ ਡਿਜੀਟਲ ਹੋਈ ਹੋਈ। ਤੇ ਬਾਕੀ ਟੋਟਲੀ ਤੁਹਾਨੂੰ ਇੱਥੋਂ ਤੋਂ ਦੇਖ ਲਓ, ਆ ਸਾਰਾ ਟੋਟਲੀ ਪਰਲ ਦਾ ਹੈਂਡ ਦਾ ਕੰਮ ਮਿਲੂਗਾ। ਟੋਟਲੀ ਜਿੰਨੀਆਂ ਵੀ ਇਹ ਬੇਲਾਂ ਪਾਈਆਂ ਹੋਈਆਂ ਨੇ, ਸਾਰੀਆਂ ਹੈਂਡ ਦੇ ਨਾਲ ਕੰਮ ਹੋਇਆ, ਕੋਈ ਇਹ ਨਹੀਂ ਵੀ ਉਹੀ ਟਾਂਕੇ ਜੇ ਲਾ ਕੇ ਛੱਡਿਆ ਹੋਇਆ, ਪੂਰਾ ਵਧੀਆ ਤਸੱਲੀ ਵਾਲਾ ਕੰਮ ਆ, ਕਿਉਂਕਿ ਬ੍ਰਾਂਡ ਦੇ ਆਰਟੀਕਲ ਨੇ ਤੇ ਬ੍ਰਾਂਡ ਕਦੇ ਵੀ ਕੱਚੇ ਜੇ ਕੰਮ ਕਰਕੇ ਨਹੀਂ ਤੁਹਾਨੂੰ ਦਿੰਦਾ। ਪਰਫੈਕਟ ਤੁਹਾਨੂੰ ਫੈਬਰਿਕ ਵੀ ਦਊਗਾ, ਪਰਫੈਕਟ ਤੁਹਾਨੂੰ ਉੱਤੇ ਜਿਹੜਾ ਕੰਮ ਕੀਤਾ ਹੋਇਆ ਉਹ ਵੀ ਤੁਹਾਨੂੰ ਪੂਰਾ ਤਸੱਲੀ ਵਾਲਾ ਦਊਗਾ। ਇਹ ਵੀ ਡਿਜ਼ਾਈਨ ਬਹੁਤ ਪਿਆਰਾ। ਜਿਵੇਂ ਕਈ ਭੈਣਾਂ ਪਹਿਲੇ ਵਾਲੇ ਡਿਜ਼ਾਈਨ 'ਚ ਕਹਿਣਗੀਆਂ ਕਿ ਉਹਦੇ ਫਲਾਵਰਿੰਗ ਵੱਡੀ ਆ, ਹਨਾ। ਜੇ ਤੁਸੀਂ ਆਪਣੇ ਮੰਮਾ ਲਈ ਜਾਂ ਕਿਸੇ ਲਈ ਕਿਸੇ ਨੂੰ ਗਿਫਟ ਕਰਨਾ ਵੀ ਫਲਾਵਰ ਵੱਡਾ ਨਹੀਂ ਉਹਨਾਂ ਨੇ ਪਾਉਣਾ, ਤਾਂ ਤੁਸੀਂ ਇਹ ਵਾਲਾ ਡਿਜ਼ਾਈਨ ਦੇ ਸਕਦੇ ਹੋ। ਬਹੁਤ ਪਿਆਰਾ, ਬਹੁਤ ਸੋਹਣਾ, ਬਹੁਤ ਹੀ ਜਾਣੀ ਕਿ ਸਕੂਨ ਦਊਗਾ, ਇੰਨਾ ਸੋਹਣਾ ਫੈਬਰਿਕ ਆ, ਬਿਲਕੁਲ ਲਾਈਟ weight ਜਿਹਾ। ਫਿਰ ਮੌਸਮ ਇਹਨਾਂ ਨੂੰ ਜਿਹੜੇ ਮਰਜ਼ੀ ਚ ਪਾਓ। ਨਾਲ ਇਹਨਾਂ ਦੇ ਵੀ ਸੇਮ ਪਲੇਨ ਬਾਟਮ ਆ ਰਹੀ ਆ। ਬਾਟਮ ਵੂਮੇਡ ਜਿੰਨੇ ਵੀ ਆਰਟੀਕਲ ਲੈ ਕੇ ਆਇਆ, ਤਿੰਨ ਮੀਟਰ ਦੀਆਂ ਬਾਟਮਾਂ ਦੇ ਨਾਲ ਪ੍ਰੋਪਰ ਕੱਟ ਇਹਨਾਂ ਦੀ ਆ ਰਹੀ ਆ। ਤੇ ਨਾਲ ਇਹਦੇ ਵੀ ਦੁਪੱਟਾ ਤੁਹਾਨੂੰ ਮਿਲੂਗਾ। ਆ ਦੇਖੋ, ਨੈਕਸਟ ਇਹਦੇ ਵਿੱਚ ਜਿਹੜਾ ਆ ਰਿਹਾ ਉਹ ਆ ਰਿਹਾ ਪਿਸਤਾ ਗ੍ਰੀਨ ਜਿਹਾ ਕਲਰ।
ਉਹਦਾ ਨੰਬਰ ਲਾ ਦਿੰਦੇ।
ਨੰਬਰ ਇਹ ਵਾਲਾ ਜੇ ਸੂਟ ਲਓਗੇ, ਦੁਪੱਟਾ ਤੁਹਾਨੂੰ ਮੈਚ ਹੋ ਕੇ ਜਾਊਗਾ। ਇਹ ਜਦੋਂ ਇੱਥੇ ਖੁੱਲੇ ਆ ਪੀਸ ਤਾਂ ਉਹਨਾਂ ਨਾਲ ਕਿਸੇ ਨਾਲ ਦੁਪੱਟਾ ਇਹਦਾ ਚੇਂਜ ਹੋਇਆ ਹੋਇਆ। ਇਹਦਾ ਨੰਬਰ ਰਹੂਗਾ ਜੀ ਪੰਜ, ਪੰਜ ਨੰਬਰ ਇਹ ਵਾਲਾ ਸੂਟ ਰਹੂਗਾ। ਬਹੁਤ ਪਿਆਰਾ, ਬਹੁਤ ਹੀ ਸੋਹਣਾ। ਇਹਦੇ ਵਿੱਚ ਨਾ ਤੁਹਾਨੂੰ ਤਿੰਨ ਕਲਰ ਮਿਲਣਗੇ, ਤਿੰਨੇ ਹੀ ਕਲਰ ਇਹਦੇ ਬਹੁਤ ਪਿਆਰੇ ਰਹਿਣਗੇ। ਬਹੁਤ ਸੋਹਣੀ ਫਰੈਗਨੈਂਸ ਆ ਕੱਪੜੇ ਦੇ ਵਿੱਚੋਂ ਆ ਰਹੀ, ਬਹੁਤ ਸੋਹਣਾ ਪੀਸ ਆ। ਟੋਟਲੀ ਦੇਖੋ ਹੈਂਡ ਦਾ ਪੀਸ ਆ, ਬਹੁਤ ਪਿਆਰੀ ਕ੍ਰੀਏਸ਼ਨ ਆ। ਸੋ ਇੰਨਾ ਜ਼ੋਰ ਮੈਂ ਦੇ ਰਹੀ ਆ ਕਿਉਂਕਿ ਕੰਮ ਬਹੁਤ ਸੋਹਣਾ ਹੋਇਆ ਹੋਇਆ ਤੇ ਰੇਂਜ ਕੁਝ ਵੀ ਨਹੀਂ ਹੈਗੀ ਜੀ। ਪੱਚੀ ਸੌ ਪੰਜਾਹ ਦੇ ਵਿੱਚ ਇੰਨਾ ਸੋਹਣਾ ਬ੍ਰਾਂਡ ਤੇ ਇੰਨਾ ਸੋਹਣਾ ਫੈਬਰਿਕ, ਉਹ ਵੀ ਹੈਂਡ ਵਰਕ ਦੇ ਨਾਲ ਤੁਹਾਨੂੰ ਮਿਲ ਰਿਹਾ। ਸੋ ਉਹਦੇ ਕਰਕੇ ਤੁਹਾਨੂੰ ਇੱਕ ਇੱਕ ਚੀਜ਼ ਅਸੀਂ ਡਿਟੇਲ ਦੇ ਨਾਲ ਦੱਸ ਰਹੇ ਹਾਂ। ਨਾਲ ਇਹਨਾਂ ਦੇ ਦੁਪੱਟੇ ਵੀ ਕੋਈ ਜ਼ਿਆਦਾ ਵੱਡਾ ਫਲਾਵਰ ਨਹੀਂ, ਸਾਰੇ ਦੁਪੱਟੇ ਬਹੁਤ ਪਿਆਰੇ, ਬਹੁਤ ਸੋਹਣੇ ਲੱਗੇ ਹੋਏ ਨੇ। ਹਾਂ ਲਓ, ਬਹੁਤ ਪਿਆਰੀ ਕ੍ਰੀਏਸ਼ਨ ਆ, ਬਹੁਤ ਸੋਹਣੀ। ਬਸ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰਨਾ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਪੀਸ ਚਾਹੀਦੇ ਨੇ। ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ। ਨੰਬਰ ਇਹ ਵਾਲੇ ਪੀਸ ਦਾ ਰਹੂਗਾ ਜੀ ਛੇ, ਛੇ ਨੰਬਰ ਇਹ ਵਾਲਾ ਪੀਸ ਰਹੂਗਾ। ਇੱਕ ਕਲਰ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਆ ਲਓ ਜੀ, ਨੈਕਸਟ ਕਲਰ ਇਹਦਾ ਮਿਲੂਗਾ ਤੁਹਾਨੂੰ, ਆ ਲਓ pink shade, same pink shade ਦੇ ਉੱਪਰ ਇਹ ਵਾਲਾ ਕੰਮ ਆ ਗਿਆ। ਬਹੁਤ ਪਿਆਰਾ, ਬਹੁਤ ਹੀ ਸੋਹਣਾ, ਸਾਰਾ ਹੈਂਡ ਦਾ ਟੋਟਲੀ। ਆ ਲਓ ਜੀ, ਟੋਟਲੀ ਹੈਂਡ ਦਾ ਕੰਮ ਮਿਲ ਰਿਹਾ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਜਿਹਾ। ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ, ਤਿੰਨੇ ਹੀ ਕਲਰ ਇਹ ਵਾਲੇ ਸੈੱਟ ਦੇ ਵੀ ਤਿੰਨੇ ਹੀ ਕਲਰ ਬਹੁਤ ਪਿਆਰੇ ਨੇ, ਸੇਮ ਕਲਰ ਹੀ ਨੇ, ਜਸਟ ਡਿਜ਼ਾਈਨਿੰਗ ਦਾ ਫਰਕ ਆ ਰਿਹਾ। ਸੇਮ ਇਹਦੇ ਨਾਲ ਢਾਈ ਮੀਟਰ ਦਾ ਪ੍ਰੋਪਰ ਦੁਪੱਟਾ ਤੇ ਤਿੰਨ ਮੀਟਰ ਦੀ ਬਾਟਮ ਮਿਲ ਰਹੀ ਹੈ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ ਸੱਤ। ਸੋ ਇਹ ਅੱਜ ਦੀ ਜਸਟ ਅਸੀਂ ਦੋ ਸੈੱਟ ਲੈ ਕੇ ਆਏ ਹਾਂ ਕਿਉਂਕਿ ਇਹਨਾਂ ਦੀ ਡਿਮਾਂਡ ਹੱਦ ਤੋਂ ਵੱਧ ਆ। ਠੀਕ ਹੈ ਜੀ, ਜਿੰਨੇ ਪੀਸ ਸਾਤੋਂ ਪੂਰੇ ਹੋ ਸਕੇ ਅਸੀਂ ਜ਼ਰੂਰ ਕਰਾਂਗੇ। ਸੋ ਬਸ ਤੁਸੀਂ ਆਪਣੇ ਫਟਾਫਟ ਆਰਡਰ ਦੇਣੇ ਆ, ਜਿੰਨਾ ਭੈਣਾਂ ਨੂੰ ਇਹ ਵਾਲੇ ਪੀਸ ਚਾਹੀਦੇ ਸੀਗੇ ਜਾਂ ਜਿਹੜੀਆਂ ਭੈਣਾਂ ਨਵੀਆਂ ਸਾਡੇ ਨਾਲ ਜੁੜ ਰਹੀਆਂ ਨੇ, ਤਾਂ ਉਹਨਾਂ ਨੇ ਜਿਹੜੇ ਆਪਣੇ ਆਰਡਰ ਦੇਣੇ ਆ, ਜਿੰਨੇ ਮਰਜ਼ੀ ਤੁਸੀਂ ਆਰਡਰ ਦੇ ਸਕਦੇ ਹੋ, ਜਿੰਨੇ ਸਾਤੋਂ ਅਵੇਲੇਬਲ ਹੋ ਸਕੇ। ਅਸੀਂ ਜਿੰਨੇ ਤਾਂ ਸਾਡੇ ਕੋਲ ਹੈਗੇ ਨੇ ਉਨੇ ਆਰਡਰ ਤਾਂ ਅਸੀਂ ਚੱਕਾਂਗੇ, ਜਿੰਨੇ ਅਸੀਂ ਹੋਰ ਕਰ ਸਕੇ ਤਾਂ ਉਹਨਾਂ ਅਸੀਂ ਜ਼ਰੂਰ ਤੁਹਾਡੇ ਤੱਕ ਇਹ ਸੂਟ ਪਹੁੰਚਦੇ ਇਸ ਵਾਰ ਕਰਾਂਗੇ। ਠੀਕ ਹੈ ਜੀ, ਤੇ ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।